ਤੁਹਾਡੇ ਬੱਚੇ ਨੇ ਸ਼ਹਿਰ ਵਿੱਚ ਜਿਹੜੀ ਸਰਵਜਨਕ ਸਥਾਨ ਹੈ, ਉੱਥੇ ਆਪਣੇ ਟਰੈਕਟਰ ਦੇ ਜਿਹੜੇ ਸਟੰਟ ਮਾਰੇ ਆ, ਇਹ ਜਾਂ ਤੇ ਆਪਣੀ ਜਾਨ ਗਵਾਉਂਦਾ ਤੇ ਜਾਂ ਕਿਸੇ ਹੋਰ ਨੂੰ ਥੱਲੇ ਲੈ ਕੇ ਮਾਰਦਾ। ਇਸ ਕਰਕੇ ਇਹਦਾ ਆਪਾਂ ਜਿਹੜਾ ਚਲਾਨ ਕੀਤਾ। ਅੱਜ ਤੋਂ ਇੱਕ ਹਫਤਾ ਪਹਿਲਾਂ ਇੱਕ ਬੱਚੇ ਦੀ ਮੌਤ ਹੋਈ ਹੈ ਤੇ ਮਾਨਯੋਗ ਸੀਐਮ ਸਾਹਿਬ ਨੇ ਇਸ ਕੰਮ ਤੇ ਪੂਰਨ ਪਾਬੰਦੀ ਲਾਈ ਹੈ ਵੀ ਕੋਈ ਵੀ ਜਿਹੜਾ ਸਟੰਟ ਨਹੀਂ ਕਰੂਗਾ।
ਪੁਲਿਸ ਦੀ ਵਰਦੀ 'ਚ ਦਿਖ ਰਿਹਾ ਇਹ ਪੁਲਿਸ ਜਵਾਨ ਜ਼ਿੰਦਗੀ ਦੀ ਅਹਿਮੀਅਤ ਦਾ ਪਾਠ ਪੜ੍ਹਾ ਰਿਹਾ ਹੈ। ਮਾਮਲਾ ਦਰਅਸਲ ਟਰੈਕਟਰ ਤੇ ਸਟੰਟ ਕਰਨ ਨਾਲ ਜੁੜਿਆ ਹੋਇਆ ਹੈ। ਹੁਸ਼ਿਆਰਪੁਰ ਦੀ ਫੇਮਸ ਫੂਡ ਸਟਰੀਟ ਤੇ ਇੱਕ ਨੌਜਵਾਨ ਟਰੈਕਟਰ ਤੇ ਸਟੰਟ ਦਿਖਾ ਰਿਹਾ ਸੀ। ਦੂਸਰੇ ਨੌਜਵਾਨ ਨੇ ਉਸ ਦੀ ਵੀਡੀਓ ਬਣਾਈ। ਇਹ ਗੱਲ ਜਿਵੇਂ ਹੀ ਪੁਲਿਸ ਦੇ ਧਿਆਨ ਦੇ ਵਿੱਚ ਆਈ ਤਾਂ ਪੁਲਿਸ ਮੁਲਾਜ਼ਮ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਹੁਕਮਾਂ ਮੁਤਾਬਕ ਕਾਰਵਾਈ ਕਰ ਦਿੱਤੀ। ਨੌਜਵਾਨ ਦਾ ਟਰੈਕਟਰ ਜ਼ਬਤ ਕਰ ਲਿਆ ਗਿਆ ਤੇ ਮੋਟਾ ਚਲਾਨ ਕੱਟਿਆ ਗਿਆ। ਵੀਡੀਓ ਦੇ ਵਿੱਚ ਪੁਲਿਸ ਮੁਲਾਜ਼ਮ ਦੇ ਨਾਲ ਨਜ਼ਰ ਆ ਰਿਹਾ ਇਹ ਸ਼ਖਸ ਉਕਤ ਨੌਜਵਾਨ ਦਾ ਪਿਤਾ ਹੈ, ਜਿਸ ਨੂੰ ਪੁਲਿਸ ਅਧਿਕਾਰੀ ਨੇ ਸ਼ਬਦਾਂ ਦੀ ਮਰਿਆਦਾ 'ਚ ਰਹਿੰਦੇ ਹੋਏ ਫਟਕਾਰ ਲਗਾਈ ਹੈ ਤੇ ਬੱਚੇ ਨੂੰ ਅਜਿਹਾ ਕੰਮ ਦੁਬਾਰਾ ਨਾ ਕਰਨ ਦੇ ਲਈ ਵਰਜਿਆ ਹੈ।
ਹਲੋ ਸ਼੍ਰੀਮਾਨ ਜੀ, ਤੁਹਾਡੇ ਬੱਚੇ ਨੇ ਸ਼ਹਿਰ ਵਿੱਚ ਜਿਹੜੀ ਸਰਵਜਨਕ ਸਥਾਨ ਹੈ, ਉੱਥੇ ਆਪਣੇ ਟਰੈਕਟਰ ਦੇ ਜਿਹੜੇ ਸਟੰਟ ਮਾਰੇ ਆ, ਉਹ ਸਟੰਟ ਮਾਰ ਕੇ ਇਹ ਇਹਦੀ ਆਪਣੀ ਜਾਨ ਵੀ ਖਤਰੇ ਵਿੱਚ ਸੀਗੀ ਤੇ ਕਿਸੇ ਹੋਰ ਦੀ ਜਾਨ ਵੀ ਖਤਰੇ ਵਿੱਚ ਸੀਗੀ, ਪਬਲਿਕ ਦੀ। ਇਹ ਜਾਂ ਤੇ ਆਪਣੀ ਜਾਨ ਗਵਾਉਂਦਾ ਤੇ ਜਾਂ ਕਿਸੇ ਹੋਰ ਨੂੰ ਥੱਲੇ ਲੈ ਕੇ ਮਾਰਦਾ। ਇਸ ਕਰਕੇ ਇਹਦਾ ਆਪਾਂ ਜਿਹੜਾ ਚਲਾਨ ਕੀਤਾ ਤੇ ਅਗਾਂਹ ਵਾਸਤੇ ਆਪਣੇ ਬੱਚੇ ਨੂੰ ਸਮਝਾਉਣਾ ਵੀ ਪਾ ਜ਼ਿੰਦਗੀ ਇਹੋ ਜਿਹਾ ਕੰਮ ਨਹੀਂ ਕਰਨਾ। ਇਹ ਜਿਹੜੇ ਬੱਚੇ ਆ, ਪਰਮਾਤਮਾ ਦੀ ਦੇਣ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ, ਅੱਜ ਤੋਂ ਇੱਕ ਹਫਤਾ ਪਹਿਲਾਂ ਇੱਕ ਬੱਚੇ ਦੀ ਮੌਤ ਹੋਈ ਹੈ ਤੇ ਮਾਨਯੋਗ ਸੀਐਮ ਸਾਹਿਬ ਨੇ ਇਸ ਕੰਮ ਤੇ ਪੂਰਨ ਪਾਬੰਦੀ ਲਾਈ ਹੈ ਵੀ ਕੋਈ ਵੀ ਜਿਹੜਾ ਸਟੰਟ ਨਹੀਂ ਕਰੂਗਾ। ਇਸੇ ਚੀਜ਼ ਨੇ ਮੱਦੇਨਜ਼ਰ ਰੱਖਦੇ ਮਾਨਯੋਗ ਐਸਐਸਪੀ ਹੁਸ਼ਿਆਰਪੁਰ ਸ਼੍ਰੀ ਸੁਰਿੰਦਰ ਲਾਂਬਾ ਜੀ ਨੇ ਵੀ ਸਾਨੂੰ ਸਖਤ ਹਦਾਇਤਾਂ ਕੀਤੀਆਂ ਵੀ ਕੋਈ ਵੀ ਬੱਚਾ ਸ਼ਹਿਰ ਦੇ ਵਿੱਚ ਇਹੋ ਜਿਹੇ ਟਰੈਕਟਰ ਜਿਹੜੇ ਸਟੰਟ ਹੈ ਨਾ ਕਰੇ, ਜਿਹਦੇ ਨਾਲ ਉਹਦੀ ਕੋਈ ਆਪਣੀ ਜਾਨ ਖਤਰੇ 'ਚ ਪੈਂਦੀ ਹੈ ਜਾਂ ਕਿਸੇ ਹੋਰ ਦੀ ਜਾਨ ਖਤਰੇ ਵਿੱਚ ਪੈਂਦੀ ਹੈ। ਇਸ ਕਰਕੇ ਤੁਹਾਡਾ ਜਿਹੜਾ ਟਰੈਕਟਰ ਹੈ, ਇਹਨੂੰ ਅਸੀਂ ਬੰਦ ਕਰ ਰਹੇ ਹਾਂ। ਆ ਲਓ।
ਅੱਗੇ ਤੋਂ ਬੱਚਾ ਸਾਡਾ ਗਲਤੀ ਨਹੀਂ ਕਰੂ।
ਹਾਂ, ਤੁਸੀਂ ਆਪਣੇ ਬੱਚੇ ਨੂੰ ਸਮਝਾਓ ਵੀ ਅੱਗੇ ਤੋਂ ਇਹ ਗਲਤੀ ਜਿਹੜੀ ਨਹੀਂ ਕਰੂਗਾ ਜੀ।
ਨਹੀਂ ਕਰੂਗਾ ਜੀ। ਨਹੀਂ।
ਹਾਂ, ਸਮਝਾਓ ਉਹਨੂੰ ਜਾ ਕੇ।
ਬਿਲਕੁਲ, ਬਿਲਕੁਲ, ਬਿਲਕੁਲ।
ਆਪਣੀ ਵੀ ਸੁੱਖ ਸ਼ਾਂਤੀ ਰੱਖੋ, ਅਗਾਂਹ ਦੂਜਿਆਂ ਦੇ ਬੱਚਿਆਂ ਦੀ ਵੀ ਸੁੱਖ ਸ਼ਾਂਤੀ ਰੱਖੋ।
ਠੀਕ ਹੈ। ਠੀਕ ਹੈ ਜੀ। ਠੀਕ ਹੈ, ਟਰੈਕਟਰ ਫਿਰ ਰੱਖਣਾ ਹੁਣ ਫਿਰ?
ਹਾਂਜੀ, ਟਰੈਕਟਰ ਰੱਖਾਂਗੇ ਜੀ ਅਸੀਂ, ਟਰੈਕਟਰ ਆਪਣੇ ਕੋਲ ਰੱਖਾਂਗੇ ਅਸੀਂ।
ਕੋਈ।